ਜੋਸ਼ੋ ਖਰੋਸ਼ ਨਾਲ ਇਹਨਾਂ ਖੇਡਾਂ ਵਿੱਚ ਭਾਗ ਲੈ ਰਹੇ ਨੇ। ਅੱਜ ਡਿਸਟ੍ਰਿਕਟ ਪੱਧਰ ਦੀ ਓਪਨ ਐਥਲੈਟਿਕਸ ਵਿੱਚ 100 ਮੀਟਰ ਔਰ 1500 ਮੀਟਰ ਦੀਆਂ ਇਵੈਂਟਸ ਹੋ ਚੁੱਕੀਆਂ ਨੇ ਔਰ ਇਹਦੇ ਨਾਲ ਨਾਲ 400 ਮੀਟਰ ਦੀ ਇਵੈਂਟਸ ਵੀ ਹੈ। ਵੱਖ-ਵੱਖ ਟੀਮਾਂ ਦੇ ਹਾਕੀ ਦੇ ਅੱਜ ਸੈਮੀਫਾਈਨਲ ਤੇ ਫਾਈਨਲ ਮੁਕਾਬਲੇ ਹੋਣੇ ਨੇ। ਇਹਦੇ ਨਾਲ ਨਾਲ ਓਪਨ ਵਾਲੀਬਾਲ ਦੇ ਮੈਚ ਜਿਹੜੇ ਨੇ ਉਹ ਵੀ ਚੱਲ ਰਹੇ ਨੇ ਔਰ ਸਾਡੇ ਬਾਬਾ ਬੰਦਾ ਬਹਾਦਰ ਸਿੰਘ ਖੇਡ ਸਟੇਡੀਅਮ ਵਿੱਚ ਰੌਣਕਾਂ ਲੱਗੀਆਂ ਨੇ। ਵੱਖ-ਵੱਖ ਸ਼ਖਸੀਅਤਾਂ ਸਟੇਜ ਤੇ ਬਿਰਾਜਮਾਨ ਨੇ ਔਰ ਜਿਹੜੇ ਇਸ ਗਰਾਊਂਡ ਦੀ ਸ਼ੋਭਾ ਨੂੰ ਚਾਰ ਚੰਨ ਲਾ ਰਹੀਆਂ ਨੇ। ਇਹਨਾਂ ਸਾਰੀਆਂ ਹੀ ਆਈਆਂ ਹੋਈਆਂ ਸ਼ਖਸੀਅਤਾਂ ਦਾ ਬਹੁਤ ਬਹੁਤ ਧੰਨਵਾਦ। ਜੀ ਆਇਆਂ ਨੂੰ, ਹਾਰਦਿਕ ਸਵਾਗਤ।
ਸਾਡੇ ਕੋਲ ਪਹੁੰਚੇ ਨੇ ਸਾਡੇ ਆਪਣੇ ਨਗਰ ਪਿੰਡ ਖੋਖਰਵਾਲ ਦੀ ਸਮੁੱਚੀ ਪੰਚਾਇਤ, ਸਰਪੰਚ ਗੁਰਪਵਨਦੀਪ ਸਿੰਘ, ਭਾਈ ਅੰਗਰੇਜ਼ ਸਿੰਘ ਜੀ, ਸਰਦਾਰ ਬਲਦੇਵ ਸਿੰਘ ਜੀ, ਕੁਲਜੀਤ ਸਿੰਘ ਜੀ ਤੇ ਨਾਲ ਸਾਡੇ ਗੁਰੂ ਘਰ ਗੁਰਦੁਆਰਾ ਸਾਧੂਹੰਸ ਸਾਹਿਬ ਦੇ ਗ੍ਰੰਥੀ ਸਿੰਘ ਭਾਈ ਜਗੀਰ ਸਿੰਘ ਜੀ ਪਹੁੰਚੇ ਨੇ। ਆਪਣੀ ਸੰਸਥਾ ਵੱਲੋਂ ਇਹਨਾਂ ਸਮੁੱਚੀ ਟੀਮ ਦਾ ਇੱਥੇ ਪਹੁੰਚਣ ਤੇ ਸਵਾਗਤ ਕਰਦੇ ਹਾਂ। ਚਾਚਾ ਪਰਮਜੀਤ ਸਿੰਘ ਪੰਨਾ, ਸਾਡੇ ਚਾਚਾ ਜੀ, ਇਹ ਸਾਡੇ ਲਾਇਨਸ ਕਲੱਬ ਦੇ ਚਾਚਾ ਜੀ ਹਨ, ਪਹੁੰਚੇ, ਜੀ ਆਇਆਂ ਆਖਦੇ ਜੀ ਇਹਨਾਂ ਨੂੰ। ਤੇ ਭਾਵੇਂ ਤਾਏ ਹੀ ਰਹਿਣੇ, ਚਾਚਾ ਹੀ ਹਮੇਸ਼ਾ।
ਜਿੰਨੀਆਂ ਵੀ ਮੌਜੂਦ ਸ਼ਖਸੀਅਤਾਂ ਸਾਡੇ ਵਿੱਚ ਬਿਰਾਜਮਾਨ ਨੇ, ਇਹ ਥੋੜ੍ਹੇ ਆ, ਗੱਲ ਨਹੀਂ ਬਣਨੀ ਇਹਨਾਂ ਦੀ। ਸਾਡੇ ਬੇਟੇ ਸਰਦਾਰ ਜੋਗਿੰਦਰ ਸਿੰਘ ਇੰਸਪੈਕਟਰ ਸਾਹਿਬ ਦੇ ਬੇਟੇ ਐਡਵੋਕੇਟ ਮਨਪ੍ਰੀਤ ਸਿੰਘ ਜੀ, ਉਹਨਾਂ ਵੱਲੋਂ ਸੰਸਥਾ ਨੂੰ 10,000 ਰੁਪਈਆ ਸੇਵਾ ਦੇ ਰੂਪ ਵਿੱਚ ਆਇਆ। ਤੇ ਪਾਪਾ ਜੀ ਵੱਡੇ ਆਉਂਦੇ ਆ ਤੇ ਉਹ ਅੰਮ੍ਰਿਤ ਕੈਨੇਡਾ ਵੇਖਣ ਡਿਆ, ਉਹਨੇ ਘੱਲਿਆ ਹੋਣਾ ਕੋਈ ਨਾ ਕੋਈ ਚੈੱਕ ਆ ਜਾਣਾ ਸਾਡੇ ਕੋਲ। ਉਹ ਫਿਰ ਆਉਣਗੇ, ਉਦੋਂ ਅਨਾਉਂਸ ਕਰਾਂਗੇ। ਪਿਛਲੀ ਵਾਰੀ ਵੀ ਲੱਖ ਰੁਪਈਆ ਅੰਮ੍ਰਿਤ ਨੇ ਭੇਜਿਆ ਸੀ। ਅਸੀਂ ਧੰਨਵਾਦੀ ਹਾਂ ਇਸ ਸਮੁੱਚੇ ਪਰਿਵਾਰ ਦੇ। ਐਡਵੋਕੇਟ ਮਨਪ੍ਰੀਤ ਸਿੰਘ ਜੀ, ਅੰਮ੍ਰਿਤਪਾਲ ਸਿੰਘ ਕੈਨੇਡਾ, ਇੰਸਪੈਕਟਰ ਜੋਗਿੰਦਰ ਸਿੰਘ ਜੀ, ਇਕੱਠੀਆਂ ਸੇਵਾਵਾਂ ਨਿਭਾਈਆਂ ਨੇ ਅਸੀਂ। ਪਿਆਰ ਆ ਸਾਡਾ ਸਾਰਿਆਂ ਦਾ। ਦਲਜੀਤ ਬੈਠਾ, ਚਾਹਲ ਸਾਹਿਬ ਬੈਠੇ, ਉਦੋਂ ਬੈਠਾ, ਸਭ ਇਕੱਠੇ ਰਹੇ ਆ ਅਸੀਂ। ਤੇ ਮਾਲਕ ਪਰਿਵਾਰ ਨੂੰ ਚੜ੍ਹਦੀ ਕਲਾ 'ਚ ਰੱਖੇ। ਸੰਸਥਾ ਇਹਨਾਂ ਦਾ ਬਹੁਤ ਧੰਨਵਾਦ ਕਰਦੀ ਹੈ। ਮੇਰੀ ਬੇਨਤੀ ਹੈ ਭਾਜੀ ਮਨਜੀਤ ਸਿੰਘ ਨੂੰ, ਟਾਈਮਿੰਗ ਮੈਚ ਦੀ।
ਚਾਰ ਕੁਆਟਰ? ਓਕੇ ਜੀ, ਓਕੇ, ਠੀਕ। ਪਰਮਾਤਮਾ ਖਿਡਾਰੀਆਂ ਤੇ ਮਿਹਰ ਭਰੇ ਹੱਥ ਰੱਖੇ, ਸੱਟ ਫੇਟ ਤੋਂ ਬਚਾ ਕੇ, ਕਿਉਂਕਿ ਇਵੈਂਟ ਖੇਡਦੇ ਆ ਕਈ ਵਾਰੀ ਇੰਜਰੀ ਦੀ ਪ੍ਰੋਬਲਮ ਆ ਜਾਂਦੀ ਆ, ਖਾਸ ਕਰਕੇ ਹਾਕੀ ਦੇ ਵਿੱਚ ਸਟਿੱਕ ਦਾ ਵੱਜ ਜਾਣਾ ਜਾਂ ਬਾਲ ਦਾ ਫਾਸਟ ਲੱਗ ਜਾਣਾ। ਕੱਲ੍ਹ ਇੱਕ ਬੱਚੇ ਦੇ ਸੱਟ ਲੱਗੀ ਸੀ, ਚਲੋ ਪ੍ਰਮਾਤਮਾ ਨੇ ਆਪਣੀ ਓਟ ਦੇ ਕੇ ਰੱਖਿਆ। ਖਿਡਾਰੀਆਂ ਨੂੰ ਕਦੇ ਮੈਦਾਨ 'ਚ ਸੱਟ ਨਾ ਲੱਗੇ।